ਲੁੱਦਰ ਦੋ ਕਦਮ ਚੱਲ ਕੇ ਆ। ਆ ਨੌਜਵਾਨ ਦਾ ਰਿਕਾਰਡ ਹੈ, 26 26 ਕਬੱਡੀਆਂ ਮੇਰੇ ਅੱਖਾਂ ਸਾਹਮਣੇ ਟੋਰਾਂਟੋ ਦੇ ਖੇਡ ਮੈਦਾਨਾਂ ਦੇ ਵਿੱਚ ਪਾਈਆਂ ਤੇ ਮੇਰੇ ਵੀਰੋ ਦੁਨੀਆ ਨੇ ਇਸ ਨੌਜਵਾਨ ਨੂੰ ਮੰਨਿਆ ਵੀ ਲੁੱਦਰ ਹੈ। ਇਹ ਸਾਲ ਪਿਛਲੇ 2 ਸਾਲਾਂ ਤੋਂ ਇਹ ਨੌਜਵਾਨ ਆਪਦੇ ਮੋਢੇ ਤੋਂ ਮੇਰੇ ਵੀਰੋ ਪੀੜਤ ਸੀਗਾ। ਆਹ ਦੇਖਿਓ ਤੁਸੀਂ ਇੱਕ ਵਾਰੀ ਸਾਰੇ ਗੌਰ ਨਾਲ ਵੇਖਿਓ, ਆਹ ਤੇ ਬਾਂਹ ਜਿਹੜੀ ਪੂਰੀ ਸਹੀ ਹੈ, ਪਰ ਆਹ ਥੋੜੀ ਜੀ ਬਾਂਹ ਨਾ ਜਿਹੜੀ ਤੁਹਾਨੂੰ ਐ ਲੱਗੂਗੀ ਵੀ ਜਿਵੇਂ ਹਲਕੀ ਹੋ ਗਈ ਹੁੰਦੀ ਹੈ। ਇਹ ਸਾਲ ਸੰਦੀਪ ਲੁੱਦਰ, ਜੇ ਮੈਂ ਨਹੀਂ ਗਲਤ ਤੇ 70% ਮੇਰਾ ਖਿਆਲ ਹੈ ਤੇਰਾ ਮੋਢਾ ਕੰਮ ਕਰਦਾ ਸੀਗਾ ਪਰਲਾ, ਹਨਾ, ਇਧਰਲਾ ਪ੍ਰੋਪਰ ਕੰਮ ਕਰਦਾ ਸੀ। ਇੱਕ ਬਾਂਹ ਦੇ ਨਾਲ ਮੈਂ ਕਹੂੰਗਾ ਬੰਦੇ ਨੇ ਯਾਰ ਇੰਨੀਆਂ ਤਕੜੀਆਂ ਕਬੱਡੀਆਂ ਪਾਈਆਂ, ਦੁਨੀਆ ਦੇ ਦਿਲ ਜਿੱਤੇ। ਤੇ ਮਿੱਡ ਹੋਣੀ, ਹਰਪਾਲ ਬਾਈ ਹੋਣੀ, ਸਤਪਾਲ ਖੰਡਿਆਲ ਹੋਣੀ ਕਹਿੰਦੇ ਸਾਨੂੰ ਮਾਣ ਹੈ ਵੀ ਹੋਰ ਅਸੀਂ ਕਿਸੇ ਨੂੰ ਕਹੀਏ ਨਾ ਕਹੀਏ, ਲੁੱਦਰ ਨੂੰ ਭਲਾਂ ਦੀ ਟੂਰਨਾਮੈਂਟ ਵਾਲੇ ਦਿਨ ਸਵੇਰੇ ਜਾ ਕੇ ਠਾ ਲਈਏ ਵੀ ਚੱਲ ਲੁੱਦਰਾ ਖੇਡਣਾ, ਤੇ ਲੁੱਦਰ ਪੁੱਜਦਾ। ਜਿਹੜੇ ਮਾਣ ਕਰਦੇ ਆ ਇਸ ਗੱਲ ਦਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਲੁੱਦਰਾ, ਤੇਰੇ ਵਰਗੇ ਮੱਲ ਵੀ ਨਿੱਤ ਨਿੱਤ ਨਹੀਂ ਉਹ ਜੰਮਣੇ ਸੋਹਣਿਆ, ਤੇਰੇ ਵਰਗੀਆਂ ਜਿਹੜੀਆਂ ਸ਼ਖਸੀਅਤਾਂ ਵੀ ਨੌਜਵਾਨ ਹੈ, ਉਹ ਮਾਵਾਂ ਨਿੱਤ ਨਹੀਂ ਜੰਮਦੀਆਂ, ਮਾਵਾਂ ਨਿੱਤ ਨਹੀਂ ਜੰਮਦੀਆਂ।